ਇਹਦੇ ਵਿੱਚ। ਇਹ ਆਉਣ ਵਾਲੇ ਵਿਸਾਖੀ ਦਾ ਦਿਹਾੜਾ ਇਹਦੇ ਉੱਤੇ।
ਹਾਂ, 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 ਹਾਂ। ਅੱਛਾ, ਇੱਥੇ ਮੈਂ ਦੇਖਿਆ ਸੀ, ਉੱਥੇ ਗੋਹਾ, ਬਹੁਤ ਜ਼ਿਆਦਾ ਗੋਹਾ ਸੀਗਾ ਇੱਥੇ।
ਭਰਿਆ ਹੋਇਆ ਆਹ ਸਾਰਾ ਗੋਹਾ ਉੱਪਰੋਂ ਦਿਖਦਾ ਨਾ।
ਹਾਂਜੀ, ਹਾਂਜੀ।
ਉਹ ਪਰਲੇ ਬੰਨੇ।
ਆਪਣੇ ਰਖਾ ਦੇ ਵੀ ਜਿਹੜਾ ਗੋਹਾ ਕੋਈ ਮੁੱਕ।
ਸਾਰਾ ਗੋਹੇ ਨਾਲ ਭਰਿਆ ਹੋਇਆ ਸੀ, ਇੱਥੋਂ ਤਾਂ ਲੰਘਣਾ ਸਾਨੂੰ ਬਹੁਤ ਮੁਸ਼ਕਲ।
ਇੱਥੇ ਇਸ ਕਰਕੇ ਗੋਹਾ ਬਾਹਰ ਨਿਕਲ ਗਿਆ ਕਿ ਇੱਥੇ ਜ਼ਿਆਦਾ ਪਾਣੀ ਨਹੀਂ ਸੀ, ਪਾਣੀ ਅੱਗੇ ਜਾ ਕੇ ਨੀਵੇਂ ਥਾਂ ਦੇ ਉੱਤੇ ਸੀ। ਹਾਂਜੀ। ਜਿੱਥੇ ਉਹ ਨੀਵੇਂ ਥਾਂ 'ਚ ਗੋਹਾ ਪੈ ਗਿਆ, ਉਹ ਆਪਾਂ ਨੂੰ ਮਸ਼ੀਨ ਨਾਲ ਵੀ ਨਹੀਂ ਕੱਢ ਸਕਦੇ ਸੀ। ਜੀ, ਜੀ। ਹੁਣ ਕੱਢਦੇ ਤੇ ਰੇਤਾ ਨਿਕਲਦੀ ਸੀ। ਹਾਂਜੀ। ਹੁਣ ਉਹਦੇ ਵਾਸਤੇ ਇੱਕ ਕੰਘੀ ਜਿਹੜੀ ਬਣਾਈ ਆ, ਉਹਦੇ ਨਾਲ ਹੁਣ ਉਹ ਗੋਹਾ ਨਿਕਲ ਰਿਹਾ। ਅੱਛਾ ਜੀ। ਸੋ ਜਿੰਨਾ ਚਿਰ ਉਹ ਗੋਹਾ, ਇੱਕ ਤਾਂ ਹੁੰਦਾ ਨਾ ਇਹਦੇ ਵਿੱਚ ਸਾਫ਼ ਪਾਣੀ ਦਾ ਆਉਣਾ, ਦੂਸਰਾ ਜਿਹੜਾ ਇਹਦੇ ਵਿੱਚ ਪੈ ਰਿਹਾ ਉਹਨਾਂ ਨੂੰ ਬੰਦ ਕਰਨਾ। ਉਹਦਾ ਕੀ ਸੀਗਾ, ਜਿਸ ਤਰ੍ਹਾਂ ਇਹ ਭੂਖੜੀ ਪਿੰਡ ਦਾ ਪਾਣੀ ਇੱਥੇ ਅਜੇ ਪਏ ਹੋਣੇ ਇਹਨਾਂ ਦੇ ਜਿਹੜੇ।
ਜੀ ਹਾਂ, ਇੱਥੋਂ ਪਾਈਪ ਪੱਟਿਆ ਦੇਖੋ।
ਹਾਂ, ਇੱਥੋਂ ਪੱਟ ਕੇ ਇੱਥੇ ਆਉਂਦਾ ਸੀ, ਗੋਹਾ ਸੀ ਸਾਰਾ। ਹੁਣ ਇਸ ਵੇਲੇ ਨਿਰਮਲ ਧਾਰਾ ਇੱਥੇ ਵਗ ਰਹੀ ਹੈ, ਕਿਉਂਕਿ ਜਿਸ ਤਰ੍ਹਾਂ ਇਹਨਾਂ ਨੂੰ ਸ਼ਾਇਦ ਅੱਗੇ ਪਿੰਡ ਸੀਗਾ ਬੁੱਢੇਵਾਲ।
ਹਾਂਜੀ, ਬੁੱਢੇਵਾਲ, ਧਨਾਨਸੂ।
ਧਨਾਨਸੂ। ਬੁੱਢੇਵਾਲ ਦਾ ਪਾਣੀ ਦਾ ਹੋ ਗਿਆ, ਲੱਖੋਵਾਲ ਦਾ ਹੋ ਗਿਆ, ਧਨਾਨਸੂ ਦਾ ਹਜੇ ਥੋੜ੍ਹਾ ਰਹਿੰਦਾ, ਉਹਦਾ ਕੋਈ ਇਸ਼ੂ ਸੀਗਾ, ਇਸ ਕਰਕੇ ਉਹ ਰੁਕਿਆ ਹੋਇਆ। ਪਰ ਹੁਣ ਉਹ ਇਹਦੂੰ ਗਾਂਹ ਭੂਖੜੀ, ਇਹਦੇ ਨਾਲ ਜਿਹੜਾ ਹੈਗਾ, ਕਿਹੜੇ ਖਾਸੀ ਕਲਾਂ, ਖਾਸੀ ਕਲਾਂ, ਖਾਸੀ ਖੁਰਦ। ਤੇ ਜਿਹੜੇ ਹੈਗੇ ਆ ਤਾਜਪੁਰ, ਉਹਨਾਂ ਦਾ ਪਾਣੀ ਵੀ ਟਰੀਟਮੈਂਟ ਪਲਾਂਟ ਨਾਲ ਜੁੜ ਜਾਣਾ। ਸੋ ਇਹਦੇ ਉੱਤੇ ਇੱਕ ਤਾਂ ਜਿਹੜੇ ਇਹਦੇ ਵਿੱਚ ਡਿੱਗ ਰਹੇ ਉਹਨਾਂ ਨੂੰ ਰੋਕਣਾ, ਦੂਸਰਾ ਇਹਦੇ ਵਿੱਚ ਜਿਹੜਾ ਡਿੱਗਿਆ ਉਹਨਾਂ ਨੂੰ ਕੱਢਣਾ। ਇੱਕ ਵਾਰੀ ਕੱਢਣਾ ਕੋਈ ਔਖਾ ਨਹੀਂ। ਅਸੀਂ ਇੱਥੇ ਵੀ ਜਦੋਂ ਸ਼ੁਰੂ ਕੀਤਾ, ਨੰਬਰਦਾਰ ਉਹਨਾਂ ਦੇ ਨਾਲ ਖਿੱਚਦਾ ਸੀਗਾ,
ਇਹਨਾਂ ਨੂੰ ਪਤਾ ਸਾਰਾ ਬੜਾ।
ਇਹ ਖਿੱਚਦੇ ਸੀ ਉਹਨਾਂ ਨੂੰ, ਬਾਬਾ ਜੀ ਵੀ ਹੁਣ ਤੁਸੀਂ ਆਹ ਤੇਲ ਬਣ ਲਿਆ, ਸਾਡੀ ਮਦਦ। ਅਸੀਂ ਉਹਨਾਂ ਨੂੰ ਹੱਥ ਜੋੜਿਆ ਉਹਨਾਂ ਨੂੰ। ਹਾਂਜੀ। ਅਸੀਂ ਕਿਹਾ ਵੀ ਇੱਕ ਵਾਰੀ ਜਿਹੜਾ ਹੈਗਾ ਇਹਨਾਂ ਦਾ ਅਸੀਂ ਚੱਕ ਦਾਂਗੇ, ਕੋਈ ਪ੍ਰੋਬਲਮ ਨਹੀਂ ਸਾਨੂੰ, ਅਸੀਂ ਜੇ ਸਿੱਟਿਆ ਹੀ ਕੱਢ ਲਾਂਗੇ, ਪਰ ਇਹ ਗਾਂਹ ਨਾ ਸਿੱਟਣ। ਹਾਂ। ਪਰ ਇਹਨਾਂ ਨੇ ਉਹ ਪਹਿਰਾ ਦਿੱਤਾ, ਗਾਂਹ ਜਿਹੜਾ ਹੈਗਾ ਇਹਨਾਂ ਤੋਂ ਰੁਕ ਗਿਆ। ਸੋ ਇਹ ਇਹੋ ਜਿਹੀ ਇਨੀਸ਼ੀਏਟਿਵ ਹੋਣੇ ਸਾਰੇ। ਇਹ ਜਿਹੜੇ ਪਿੰਡ ਅੱਗੇ ਇਹਨਾਂ ਦੇ ਸਾਹਮਣੇ ਅੱਖਾਂ ਦੇ ਸਾਰਾ ਗੰਦ ਪੈਂਦਾ ਸੀ, ਇਹ ਚੁੱਪ ਕਰਕੇ ਲੰਘ ਜਾਂਦੇ ਸੀ। ਹੁਣ ਇਹ ਸਾਰੇ ਪਹਿਰੇਦਾਰ ਬਣ ਗਏ। ਇੱਥੇ ਆ ਜਿੰਨੀਆਂ ਉਹੋ ਹੀ ਆ ਜਿਹੜੀਆਂ ਡੈਰੀਆਂ, ਇੱਧਰ ਵੀ ਆ ਸਾਰੀ, ਇਹ ਸਾਰੇ ਇੱਥੇ ਸੁੱਟਦੇ।
ਬਾਬਾ ਜੀ, ਅਸੀਂ ਲੰਘਦੇ ਨਹੀਂ ਸੀਗੇ, ਪਰ ਸਾਡੀ ਸੁਣਦਾ ਨਹੀਂ ਸੀ ਕੋਈ, ਸਾਡੀ ਮੰਨਦੇ ਨਹੀਂ ਸੀ, ਲੰਘਦੇ ਨਹੀਂ ਸੀ ਅਸੀਂ, ਅਸੀਂ ਰੋਕਦੇ ਸੀ ਉਹਨਾਂ ਨੂੰ, ਪਰ ਸਾਡੀ ਕੋਈ ਸੁਣਵਾਈ ਨਹੀਂ ਸੀ ਹੁੰਦੀ। ਮੈਂ ਬਥੇਰੀਆਂ ਵੀਡੀਓ ਬਣਾ ਬਣਾ ਕੇ ਪਾਈਆਂ ਨੇ। ਹਾਂ, ਹਾਂ, ਹਾਂ। ਠੀਕ ਹੈ, ਫਿਰ ਇੱਕ ਮੈਂ ਤੁਹਾਨੂੰ ਵੀ ਪਾਈ ਆ, ਹਜੇ ਵੀ ਮੇਰੇ ਕੋਲੇ ਵੀਡੀਓ ਸੇਵ ਆ, ਜਿਹੜੇ ਪਿੰਜਰ ਵੀ ਉਹਨਾਂ ਨੇ ਵਿੱਚ ਜਾਨਵਰ ਵੀ ਵਿੱਚ ਸੁੱਟੇ ਹੋਏ ਸੀਗੇ। ਠੀਕ ਹੈ ਜੀ। ਹਾਂ, ਤੇ ਪਰ ਸਾਡੀ ਸੁਣਦਾ ਨਹੀਂ ਸੀ ਕੋਈ। ਇਹ ਤਾਂ ਹੁਣ ਤੁਹਾਡੇ ਉਪਰਾਲੇ ਨਾਲ ਤਾਂ ਸਾਡੀ ਸੁਣਵਾਈ ਹੋਈ ਆ, ਅਦਰਵਾਈਜ਼।
ਕੋਈ ਬਾਈ ਲਾਅ ਕਿਸੇ ਵੀ ਨੈਚੁਰਲ ਸੋਰਸ ਦੇ ਵਿੱਚ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਛੱਡ ਸਕਦਾ ਜਿਹੜਾ ਇਹਨੂੰ ਪ੍ਰਦੂਸ਼ਿਤ ਕਰੇ, ਚਾਹੇ ਉਹ ਇੰਡਸਟਰੀ ਹੋਵੇ, ਚਾਹੇ ਮਿਊਨਿਸਪਲ ਕਾਰਪੋਰੇਸ਼ਨ ਹੋਵੇ, ਚਾਹੇ ਡੈਰੀਆਂ ਹੋਣ, ਚਾਹੇ ਪਿੰਡਾਂ ਦਾ ਪਾਣੀ, ਇਹ ਸਾਰੇ ਸੇਮ ਇੱਕੋ ਹੀ ਲਾਅ। ਸੋ ਅਸਲ ਲਾਅ ਦੂਸਰੀ ਗੱਲ ਆ, ਅਸੀਂ ਗੁਰੂ ਦੀ ਗੱਲ ਮੰਨੀਏ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ। ਸਾਡੇ ਸਤਿਗੁਰਾਂ ਨੇ ਖੇਲੇ ਸਗਲ ਜਗਤ ਦੀ, ਸਾਰਾ ਸੰਸਾਰ ਸੁਖੀ ਵਸੇ।
ਸੋ ਸੁਖੀ ਤਾਂ ਹੀ ਵਸੂਗਾ ਜੇ ਉਹਨਾਂ ਨੂੰ ਸ਼ੁੱਧ ਹਵਾ ਮਿਲੂਗੀ।
ਹੁਣ ਤੁਸੀਂ ਇਹ ਦੇਖੋ,
ਜੇ ਉਹਨਾਂ ਨੂੰ ਸ਼ੁੱਧ ਪਾਣੀ ਮਿਲੂਗਾ, ਜੇ ਉਹਨਾਂ ਨੂੰ ਸ਼ੁੱਧ ਖੁਰਾਕ ਮਿਲੂਗੀ। ਅਸੀਂ ਤਿੰਨੇ ਹੀ ਪ੍ਰਦੂਸ਼ਿਤ ਕਰ ਦਿੱਤੇ, ਜਿਹਨੂੰ ਅਸੀਂ ਟਾਹਰਾਂ ਮਾਰਦੇ, ਅਸੀਂ ਹਰੀ ਕ੍ਰਾਂਤੀ ਲਿਆਂਦੀ, ਫਲਾਨੀ ਕ੍ਰਾਂਤੀ ਲਿਆਂਦੀ। ਉਹਦੇ ਵਿੱਚ ਨੁਕਸਾਨ ਕਿਹਦਾ ਹੋਇਆ? ਸਾਡੇ ਕੁਦਰਤੀ ਜਿਹੜਾ ਸੀਗੇ ਨੈਚੁਰਲ ਸੋਰਸਸ ਉਹਨਾਂ ਦਾ। ਤੇ ਜਿਹੜੇ ਜ਼ਹਿਰਾਂ ਪਾ ਪਾ ਕੇ ਅਸੀਂ ਖੇਤ ਜਿਹੜੇ ਹੈਗੇ ਆ ਉਹ ਜ਼ਹਿਰੀਲੇ ਕਰ ਲਏ। ਪਿੰਡਾਂ ਤੇ ਸ਼ਹਿਰਾਂ ਦੇ ਗੰਦੇ ਪਾਣੀ, ਇੰਡਸਟਰੀ ਦੇ ਗੰਦੇ ਪਾਣੀ ਪਾ ਕੇ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਜਲਚਰ ਜੀਵ ਖਤਮ ਕਰਤੇ। ਪਸ਼ੂ ਪੰਛੀ ਪੀ ਕੇ ਇਹਨੂੰ ਮਰ ਰਹੇ ਆ। ਸੋ ਇਹ ਕਿਹੜੀ ਜਿਹੜੀ ਅਸੀਂ ਕਹਿੰਦੇ ਚਲਾਕੀ ਆ ਜਿਹੜੀ ਕੀਤੀ ਜਾ ਰਹੀ ਹੈ ਜੀ, ਇਹ ਸਮਝ ਨਹੀਂ ਆ ਰਹੀ ਕਿ ਅਸੀਂ ਨਾ ਪੁੰਨਦਾਨ ਥੋੜ੍ਹਾ ਕਰ ਲਈਏ, ਅਸੀਂ ਇਹ ਕਿਸੇ ਦੇ ਪੀਣ ਵਾਲੇ ਪਾਣੀ 'ਚ ਗੰਦ ਨਾ ਪਾਈਏ। ਚਾਹੇ ਅਸੀਂ ਇੱਕ ਗੋਹਾ ਪਾਉਂਦੇ ਹਾਂ ਇੱਕ ਬੁੱਕ 'ਚ, ਇੱਕ ਮੱਝ ਦਾ ਪਾਉਂਦੇ ਹਾਂ। ਹੁਣ ਜੇ ਦੁੱਧ ਸਾਡਾ ਤੇ ਗੋਹਾ ਵੀ ਤੁਹਾਡਾ। ਇਹ ਖੇਤਾਂ ਵਿੱਚ ਖੁਸ਼ਹਾਲੀ ਲਿਆ ਸਕਦਾ। ਜਿਹੜਾ ਗੋਹਾ ਵਿੱਚ ਸੁੱਟ ਕੇ ਪਾਣੀ ਨੂੰ ਪ੍ਰਦੂਸ਼ਿਤ ਕੀਤਾ ਜਾ ਰਿਹਾ। ਸਾਡੇ ਕਿਸਾਨ ਵੀਰ, ਸਾਡੇ ਬਜ਼ੁਰਗ, ਜਦੋਂ ਇਹ ਨਾ ਯੂਰੀਆ ਸੀ, ਨਾ ਡਾਇਆ ਸੀ, ਕੋਈ ਖਾਦ ਨਹੀਂ ਸੀ, ਉਸ ਵੇਲੇ ਇਹੀ ਖਾਦ ਸੀ। ਸਾਡੇ ਬਜ਼ੁਰਗ ਰਾਹਾਂ ਚੋਂ ਚੱਕ ਕੇ ਲਿਆ ਕੇ ਇੱਦਾਂ ਖੇਤਾਂ 'ਚ ਪਾ ਲੈਂਦੇ ਸੀਗੇ ਕਿ ਖੇਤਾਂ 'ਚ ਜਾਊਗੀ, ਫਸਲ ਹੋਊਗੀ। ਤੇ ਸ਼ਹਿਰਾਂ ਦਾ ਜਿੰਨਾ ਗੰਦਾ ਪਾਣੀ ਸੀ, ਜਿੰਨਾ ਚਿਰ ਇੰਡਸਟਰੀ ਦਾ ਪਾਣੀ ਨਹੀਂ ਪਿਆ, ਜਿੱਥੇ ਸ਼ਹਿਰਾਂ ਦੇ ਦੁਆਲੇ ਦੁਆਲੇ ਲੋਕ ਸਬਜ਼ੀ ਬੀਜਦੇ ਸੀ, ਉਪਜਾਊ ਜੇ ਧਰਤੀ ਸੀ, ਉੱਥੇ ਸੀ ਜਿੱਥੇ ਇਹ ਗੰਦੇ ਪਾਣੀ ਪੈਂਦੇ ਸੀ, ਕੋਈ ਟਰੀਟਮੈਂਟ ਪਲਾਂਟ ਨਹੀਂ ਸੀ। ਸੋ ਅੱਜ ਸਾਨੂੰ ਲੋੜ ਆ ਕਿ ਜੇਕਰ ਅਸੀਂ ਪਿੰਡਾਂ ਸ਼ਹਿਰਾਂ ਦੇ ਇਹ ਗੰਦੇ ਪਾਣੀ ਜਾਂ ਗੋਹਾ, ਇਹਦਾ ਅਸੀਂ ਸਦ ਉਪਯੋਗ ਕਰਾਂਗੇ, ਸਾਡੇ ਕੁਦਰਤੀ ਸਰੋਤ ਵੀ ਬਚ ਜਾਣਗੇ। ਜਿਹੜੇ ਅਸੀਂ ਬੇਅੰਤ ਪੈਸਾ ਬਿਮਾਰੀਆਂ ਤੇ ਵੰਡਦੇ ਹਾਂ, ਆਪਰੇਸ਼ਨ ਕਰਾਉਂਦੇ ਹਾਂ, ਦਵਾਈਆਂ ਵੰਡਦੇ, ਲੋੜ ਹੀ ਨਹੀਂ ਪੈਣੀ। ਸ਼ੁੱਧ ਹਵਾ, ਸ਼ੁੱਧ ਪਾਣੀ, ਸ਼ੁੱਧ ਖੁਰਾਕ, ਜਿਹੜੇ ਅਸੀਂ ਕਹਿੰਦੇ ਬਹੁਤ ਤਰੱਕੀ ਕਰ ਲਈ ਹੈ, ਸਾਨੂੰ ਸੋਚਣਾ ਚਾਹੀਦਾ ਅਸੀਂ ਕਿੱਥੇ ਪਹੁੰਚੇ। ਤੇ ਸਾਨੂੰ ਲੱਗਦਾ ਹੈ ਕਿ ਅਸੀਂ ਇਹ ਵਧੀਆ ਕੀਤਾ, ਤੇ ਫਿਰ ਇੰਨਾ ਵਧੀਆ ਨਹੀਂ ਜਦੋਂ ਉਸ ਇਨਸਾਨ ਨੂੰ ਪੁੱਛਦੇ ਆ ਕਿ ਜਿਹਨੂੰ ਡਾਕਟਰ ਕਹਿੰਦਾ ਕਿ ਤੈਨੂੰ ਕੈਂਸਰ ਹੋ ਗਿਆ, ਤੈਨੂੰ ਕਾਲਾ ਪੀਲੀਆ ਹੋ ਗਿਆ, ਤੇਰੇ ਪੇਟ ਵਿੱਚ ਪੱਥਰੀ ਆ, ਇਹ ਜਿਹੜੀਆਂ ਚੀਜ਼ਾਂ, ਤੈਨੂੰ ਸ਼ੂਗਰ ਹੋ ਗਈ ਆ। ਜਦੋਂ ਇਹ ਗੱਲਾਂ ਜਿਹੜੀਆਂ ਹੈ ਸਾਰੀਆਂ, ਇਹ ਸਾਡੇ ਜਿਹੜਾ ਅਸੀਂ ਕਹਿੰਦੇ ਬਹੁਤ ਤਰੱਕੀ ਕੀਤੀ ਹੈ, ਪੈਸਾ ਇਕੱਠਾ ਕਰ ਲਿਆ ਹੋਊਗਾ, ਵਾਹ ਵਾਹ ਕਰਾ ਲਈ ਹੋਊਗੀ, ਪਰ ਜੋ ਨੁਕਸਾਨ ਕੁਦਰਤੀ ਸਰੋਤਾਂ ਦਾ, ਚਾਹੇ ਮਿਊਨਿਸਪਲ ਕਾਰਪੋਰੇਸ਼ਨ ਆ, ਚਾਹੇ ਇੰਡਸਟਰੀ ਆ, ਜਿਹਨੇ ਵੀ ਜਿੰਨਾ ਵੀ ਪਾਇਆ, ਮਨੁੱਖਤਾ ਦਾ ਘਾਣ ਕੀਤਾ ਤੇ ਉਹ ਮਨੁੱਖਤਾ ਦੇ ਦੇਣਦਾਰ ਆ।
ਸੋ ਅਸੀਂ ਇੱਥੇ ਪਾ ਕੇ ਸੋਚ ਸਕਦੇ ਹਾਂ ਕਿ ਸਾਨੂੰ ਕੋਈ ਨਹੀਂ ਕਹਿ ਰਿਹਾ। ਜੇ ਅਸੀਂ ਫਿਰ ਵੀ ਚੋਰੀ ਪਾਈ ਜਾਂਦੇ ਹਾਂ ਤੇ ਫਿਰ ਸਮਝਦੇ ਹਾਂ ਵੀ ਅਸੀਂ ਬੜੀ, ਪਤਾ ਹੀ ਨਹੀਂ ਲੱਗਣ ਦਿੱਤਾ, ਗੋਹਾ ਤਾਂ ਅਸੀਂ ਪਾ ਦਿੱਤਾ। ਇਹ ਕੋਈ ਬਹਾਦਰੀ ਹੈ? ਸ਼ਰਮ ਆਉਣੀ ਚਾਹੀਦੀ। ਜੇ ਅਸੀਂ ਪਾਇਆ ਸੀ, ਉਹ ਵੀ ਗਲਤ ਸੀ, ਮਾਫੀਆਂ ਮੰਗਣੀਆਂ ਚਾਹੀਦੀਆਂ। ਇੱਥੇ ਗੁਰੂ ਨੇ ਬਖਸ਼ਿਸ਼ ਕੀਤੀ ਹੈ, ਪਾਣੀ ਕਿੱਥੇ ਜਾ ਰਿਹਾ? ਗੁਰਦੁਆਰਾ ਗਊ ਘਾਟ ਜਾ ਰਿਹਾ, ਜਿੱਥੇ ਬਾਬੇ ਨੇ ਚਰਨ ਪਾਏ। ਜੇ ਅਸੀਂ ਫੁੱਲ ਇੱਥੋਂ ਅਰਪਣ ਕਰਾਂਗੇ, ਉਹ ਵੀ ਬਾਬੇ ਘਰ ਦੇ ਜਾਣਗੇ, ਬਾਬੇ ਦੇ ਘਰ। ਤੇ ਜੇ ਅਸੀਂ ਜ਼ਹਿਰ ਪਾਵਾਂਗੇ, ਉਹ ਵੀ ਬਾਬੇ ਦੇ ਘਰ ਜਾਊ, ਜਿਹੜਾ ਸਾਨੂੰ ਅਸੀਸਾਂ ਦੇ ਸਕਦਾ, ਸਾਡੇ ਘਰਾਂ ਨੂੰ ਹਰਿਆਲੀ ਤੇ ਖੁਸ਼ਹਾਲੀ ਦੇ ਨਾਲ ਭਰ ਸਕਦਾ। ਤੇ ਜੇ ਅਸੀਂ ਉਹਦੇ ਸਿਰ ਵਿੱਚ ਗੋਹਾ ਪਾਵਾਂਗੇ, ਗੰਦੇ ਪਾਣੀ ਪਾਵਾਂਗੇ, ਬਾਬਾ ਤਾਂ ਉਹੀ ਆ ਜਿਹਨੇ ਸਾਨੂੰ, ਜਿਹਨੂੰ ਕਹਿੰਦੇ ਅਸੀਂ ਤਾਰ ਦੇ ਸਾਨੂੰ, ਜਿਹਨੂੰ ਕਹਿੰਦੇ ਆ ਕਿ ਸਾਡੇ ਘਰਾਂ 'ਚ ਖੁਸ਼ੀਆਂ ਲਿਆ ਦੇ, ਜਿਹਦੇ ਮੂਹਰੇ ਅਸੀਂ ਨੱਕ ਵੀ ਰਗੜਦੇ ਆ। ਪਰ ਜਦੋਂ ਅਸੀਂ ਮਨੁੱਖਤਾ ਦਾ ਘਾਣ ਕਰਦੇ ਆ, ਉਦੋਂ ਅਸੀਂ ਇਹ ਨਹੀਂ ਸਮਝਦੇ ਕਿ ਅਸੀਂ ਬਹੁਤ ਵੱਡੀ ਗਲਤੀ ਕਰ ਰਹੇ ਹਾਂ। ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾ, ਉਹਨੂੰ ਭੁੱਲਿਆ ਨਾ ਸਮਝੋ। ਜੇ ਅਸੀਂ ਹੁਣ ਵੀ ਇੰਡਸਟਰੀ ਜਾਂ ਮਿਊਨਿਸਪਲ ਕਾਰਪੋਰੇਸ਼ਨ, ਸਾਡੇ ਪਿੰਡਾਂ ਦੇ ਵਿੱਚ ਨਵੇਂ ਪੰਚ ਸਰਪੰਚ ਬਣੇ ਆ, ਬਹੁਤੀਆਂ ਪੰਚਾਇਤਾਂ ਇਹੋ ਹੈ ਜੀ, ਹੁਣ ਤੱਕ ਹੋਇਆ ਵੀ ਆ ਪਿੰਡ ਦਾ ਪਾਣੀ ਇੱਕ ਪਾਈਪਲਾਈਨ ਪਾ ਕੇ ਡਰੇਨ 'ਚ ਪਾ ਦਿਓ, ਵੇਈਂ 'ਚ ਪਾ ਦਿਓ, ਸੁਰਖਰੂ ਹੋ ਜਾਓ। ਇੱਧਰ ਕਾਲੀ ਵੇਈਂ ਦੇ ਵਿੱਚ ਉਦਘਾਟਨ ਕੀਤੇ ਹੋਏ ਸੀ, ਆ ਫਲਾਣੇ ਪਿੰਡ ਦਾ ਪਾਣੀ ਫਲਾਨਾ ਮੰਤਰੀ, ਫਲਾਨਾ ਆਈਏਐਸ ਅਧਿਕਾਰੀ, ਇਹਨਾਂ ਨੇ ਉਦਘਾਟਨ ਕੀਤਾ, 20 ਲੱਖ ਰੁਪਈਆ ਪਾਈਪਲਾਈਨ ਦਾ ਪਾਉਣ ਦਿੱਤਾ। ਪਾਈਪਲਾਈਨ ਨੇ ਕੀ ਕੀਤਾ? ਪਿੰਡ ਦਾ ਪਾਣੀ ਕਾਲੀ ਵੇਈਂ ਚ ਲਿਆ ਕੇ ਪਾ ਦਿੱਤਾ। ਆਪ ਸੁਰਖਰੂ ਹੋ ਗਿਆ ਵੀ ਸਾਡਾ ਇਲਾਜ ਪੱਕਾ ਹੋ ਗਿਆ, ਸਾਨੂੰ ਤਾਂ ਫਿਕਰ ਹੀ ਨਹੀਂ, ਸਾਡੇ ਚ ਛੱਪੜ ਭਰਦਾ ਨਹੀਂ। ਫਿਰ ਤੁਸੀਂ ਬਾਬੇ ਨਾਨਕ ਦੇ ਘਰ ਨੂੰ ਉਹ ਜ਼ਹਿਰ ਭੇਜੀ, ਗੰਦ ਭੇਜਿਆ। ਉਹੀ ਹੈ, ਕਹਿੰਦੇ ਜਾਣੇ ਅਣਜਾਣੇ ਅਪਰਾਧ। ਇੱਕ ਹੁੰਦਾ ਅਸੀਂ ਜਾਣ ਬੁੱਝ ਕੇ ਕਰਦੇ ਹਾਂ, ਇੱਕ ਅਣਜਾਣੇ 'ਚ ਹੋਈ ਜਾਂਦਾ।
ਅਪਰਾਧ ਤਾਂ ਅਪਰਾਧ ਹੀ ਹੈ।
ਅਪਰਾਧ ਤਾਂ ਅਪਰਾਧ ਹੀ ਹੈ, ਗੰਦ ਤਾਂ ਗੰਦ ਹੀ ਹੈ। ਅਣਜਾਣੇ 'ਚ ਵੀ ਉੱਥੇ ਫੁੱਲ ਆਉਂਦੇ ਆ ਤੇ ਫੁੱਲ। ਸੋ ਇਸ ਵਾਸਤੇ ਇਹ ਇੱਕ ਸਾਨੂੰ ਸਮਝਣ ਦੀ ਗੱਲ ਆ। ਇਹ ਕੋਈ ਇਹੋ ਜਿਹੀ ਨਹੀਂ, ਜੇ ਕੋਈ ਇੰਡਸਟਰੀ ਕਹੇ ਵੀ ਮੇਰਾ ਪਾਣੀ ਬਾਈਪਾਸ ਤੋਂ ਰਿਹਾ ਤਾਂ ਮੇਰੇ ਤੋਂ ਫੜ ਹੀ ਨਹੀਂ ਹੁੰਦੇ। ਸ਼ਰਮ ਕਰੋ, ਯੁੱਗ ਦੇ ਨਾਲ ਜੁੜੋ। ਕਿਸੇ ਦੀ ਬਾਂਹ ਨਹੀਂ ਫੜ ਸਕਦੇ, ਕਿਸੇ ਨੂੰ ਤਬਾਹ ਵੀ ਨਾ ਕਰੋ। ਸੋ ਵਿਸਾਖੀ ਦਾ ਪਵਿੱਤਰ ਦਿਹਾੜਾ ਆ ਰਿਹਾ ਤੇ ਸਾਨੂੰ ਉਹਦੇ ਕੋਲੋਂ, ਬਾਬੇ ਨਾਨਕ ਦੇ ਦਰ ਤੋਂ ਮਾਫੀ ਮੰਗਣੀ ਚਾਹੀਦੀ ਹੈ, ਜਿਨ੍ਹਾਂ ਨੇ ਇਹਦੇ ਵਿੱਚ ਗੰਦ ਪਾਇਆ, ਚਾਹੇ ਪਿੰਡਾਂ ਨੇ ਪਾਇਆ, ਚਾਹੇ ਸ਼ਹਿਰਾਂ ਨੇ ਪਾਇਆ, ਚਾਹੇ ਇੰਡਸਟਰੀ ਨੇ ਪਾਇਆ। ਇਹ ਸ਼ਰਮਸਾਰ ਕਰਨ ਵਾਲਾ ਕਾਰਜ ਆ। ਸਾਨੂੰ ਇਹਦੇ ਉੱਤੇ ਖਿਮਾ ਮੰਗਣੀ ਚਾਹੀਦੀ ਹੈ, ਸ਼ਰਮਸਾਰ ਹੋਣਾ ਚਾਹੀਦਾ। ਸੋ ਇਸ ਵਾਸਤੇ ਇਹ ਜਿਹਨੇ ਵੀ ਪਾਇਆ, ਉਹ ਵੀ ਜਾਣਦਾ ਤੇ ਪਰਮੇਸ਼ਰ ਵੀ ਜਾਣਦਾ, ਸਾਡੀ ਇਹਦੇ ਨਾਲ ਕੋਈ ਬਹਿਸ ਨਹੀਂ। ਪਰ ਅਸੀਂ ਕਹਿੰਦੇ ਜੇ ਸਵੇਰ ਦੇ ਭੁੱਲੇ ਸ਼ਾਮ ਨੂੰ ਘਰ ਆ ਜਾਈਏ, ਉਹਨੂੰ ਭੁੱਲਿਆ ਨਾ ਸਮਝੋ। ਜੇ ਹੁਣ ਇਹ ਸ਼ੁਰੂਆਤ ਹੋਈ ਹੈ ਤੇ ਇਹਨਾਂ ਦੇ ਉਹ ਜਿੱਧਰੋਂ ਇਹ ਦਰਿਆ ਆ ਰਿਹਾ ਸੀ, ਅੱਠ ਪਿੰਡ, ਉਹਦੇ ਵਿੱਚ ਇੱਕ ਪਿੰਡ ਭੂਖੜੀ ਹੈ। ਇਹ ਭੂਖੜੀ ਹੈ, ਇਹਦੇ ਵਿੱਚ ਲੰਬੜਦਾਰ ਆ, ਇਹ ਭੂਖੜੀ ਖੁਰਦ, ਇਹ ਪਿੰਡ ਵਾਸੀ ਹੈ। ਸੋ ਇਹਨਾਂ ਦਾ ਵੀ ਸਾਰਾ ਗੋਹਾ ਇੱਥੇ ਸਾਰਾ ਭਰਿਆ ਹੋਇਆ ਸੀ। ਸੋ ਅੱਜ ਇੱਥੇ ਘਾਟ ਬਣ ਰਿਹਾ ਤੇ ਵਿਸਾਖੀ ਦੇ ਦਿਹਾੜੇ ਤੇ ਇੱਥੇ ਭੋਗ ਪੈਣਗੇ, ਕੀਰਤਨ ਹੋਊਗਾ, ਸੰਗਤਾਂ ਇਸ਼ਨਾਨ ਕਰਨਗੀਆਂ। ਇਹ ਆਸ ਦੇ ਨਾਲ ਗੁਰੂ ਚਰਨਾਂ 'ਚ ਅਰਦਾਸ ਕਰਕੇ ਪਾਤਸ਼ਾਹ ਕਿਰਪਾ ਕਰੋ, ਹਰ ਪਿੰਡ ਦੇ ਵਿੱਚ ਇਹ ਮੇਲੇ ਲੱਗਣ, ਹਰ ਪਿੰਡ ਵਾਲੇ ਕਹਿਣ ਪਵਿੱਤਰ ਬੁੱਢਾ ਦਰਿਆ ਸਾਡਾ। ਕਿਉਂ ਸਾਡਾ? ਬਾਬੇ ਨਾਨਕ ਦਾ। ਜੇ ਅਸੀਂ ਬਾਬੇ ਨਾਨਕ ਦੇ ਹਾਂ ਤੇ ਦਰਿਆ ਵੀ ਸਾਡਾ। ਪਾਣੀਆਂ ਦੇ ਨਾਲ ਸਾਡੀ ਦੋਸਤੀ ਹੋਣੀ ਚਾਹੀਦੀ। ਸਾਨੂੰ ਦੱਸਦੇ ਸੀ ਲੰਬੜਦਾਰ ਸਾਹਿਬ, ਇੱਥੇ ਮਹਾਂਪੁਰਸ਼ ਸੀ, ਇਹਦੇ ਵਿੱਚ ਉਹ ਜਲ ਧਾਰਾ ਕਰਦੇ ਸੀ, ਇਸ਼ਨਾਨ ਕਰਦੇ ਸੀ। ਸੋ ਇਹਨਾਂ ਕੰਢਿਆਂ ਦੇ ਉੱਤੇ ਜਿੰਨੇ ਵੀ ਤਪਸਵੀ ਸੀ, ਜਿੰਨੀਆਂ ਨਦੀਆਂ, ਜਿੰਨੇ ਦਰਿਆ, ਇਹਦਾ ਕੰਢੇ ਦੇ ਉੱਤੇ ਉਹ ਬੈਠ ਕੇ ਤਪ ਕਰਦੇ ਸੀ। ਪਾਣੀ ਇੱਥੋਂ ਮਿਲ ਜਾਂਦਾ ਸੀ, ਬਾਕੀ ਕੁਛ ਨਾ ਕੁਛ ਖਾ ਕੇ ਉਹ ਆਪਣਾ ਰੱਬ ਨੂੰ ਚੇਤੇ ਕਰਦੇ ਸੀ। ਸੋ ਜਦੋਂ ਤੋਂ ਗੰਦੇ ਪਾਣੀ ਪੈਣ ਲੱਗੇ, ਚਾਹੇ ਪਿੰਡਾਂ ਦੇ ਆ, ਚਾਹੇ ਸ਼ਹਿਰਾਂ ਦੇ ਆ, ਚਾਹੇ ਇੰਡਸਟਰੀ ਦੇ ਆ, ਉਹ ਸਾਰਾ ਕੁਝ ਸਾਡੀ ਬਰਕਤ ਉੱਜੜ ਗਈ। ਤੇ ਇਹ ਦੁਬਾਰਾ ਇਹ ਪਿੰਡ ਜਿਹੜੇ ਲਾਲ ਲਕੀਰ ਜਿਨ੍ਹਾਂ ਤੇ ਵੱਜੀ ਹੋਈ ਸੀ, ਪਿੰਡ ਲੱਖੋਵਾਲ, ਬੁੱਢੇਵਾਲ, ਖਾਸੀ ਕਲਾਂ, ਖਾਸੀ ਖੁਰਦ, ਧਨਾਂਸੂ ਤਾਂ ਹਜੇ ਨਿਕਲਿਆ ਨਹੀਂ ਕਿਉਂਕਿ ਹਜੇ ਪਾਣੀ ਉਹਦੇ ਛੱਪੜ ਪੱਟ।